ਇੱਕ ਪਿੰਡ ਵਿੱਚ ਤਿੰਨ ਚਾਰ ਦੋਸਤ ਰਹਿੰਦੇ ਸੀਗੇ ਕਿੰਨਾ ਚਾਰਾ ਦੋਸਤਾਂ ਦਾ ਜਿਹੜਾ ਵਿਆਹ ਬਿਲਕੁਲ ਨੇੜੇ ਸੀਗੇ ਸਾਰੇ ਪਿੰਡ ਨੂੰ ਪਤਾ ਸੀ ਕਿ ਮੁੰਡਿਆਂ ਦੇ ਵਿਆਹ ਤਿੰਨ ਚਾਰ ਮਹੀਨਿਆਂ 'ਚ ਹੋ ਜਾਣੇ ਨੇ ਉਹਨਾਂ ਵਿੱਚੋਂ ਇੱਕ ਮੁੰਡੇ ਦੇ ਦਿਮਾਗ 'ਚ ਗੱਲ ਬੈਠ ਗਈ ਪਰੇਸ਼ਾਨ ਚਲਾ ਗਿਆ ਆਪਣੇ ਬੀਲੀਆਂ ਕੋਲ ਕਹਿੰਦਾ ਦੋਸਤੋ देश के हालात बहुत खराब ने क्यों ना एक शुरू करिए जो हौली हौली हर पिंड जाएगी हर गली मोहल्ले पहुंच जाएगी आपा देश बदलने शुरुआत करिए हम देश बदलने की शुरुआत किए तो करिए इसलिए एक चंगे बंदे की जरूरत सी सुख गल पेंड में एक चंगा सी ਤਿੰਨੇ ਚਾਰੇ ਉਹਦੇ ਕੋਲ ਚਲੇ ਗਏ ਕਹਿੰਦੇ ਸਰ ਜੀ ਅਸੀਂ ਇੱਕ ਪਲਾਨ ਬਣਾਇਆ ਹੈ ਦੇਸ਼ ਦੇ ਹਾਲਾਤ ਖਰਾਬ ਨੇ ਇੱਕ ਮੈਂ ਸ਼ੁਰੂ ਕਰੀਏ ਵੀ ਦੇਸ਼ ਦੇ ਹਾਲਾਤ ਬਦਲਾਂ ਦੀ ਬੰਦੇ ਨੂੰ ਵੀ ਪਤਾ ਸੀ ਵਿਆਹ ਨੇੜੇ ਨੇ ਤਿੰਨ ਚਾਰ ਮਹੀਨੇ ਰਹਿ ਗਏ ਨੇ ਕਹਿੰਦਾ ਮੁੰਡਿਓ ਪਲਾਨ ਜੋ ਬਣਾਇਆ ਵਧੀਆ ਬਣਾਇਆ ਤੇ ਹੁਣੇ ਸ਼ੁਰੂ ਕਰ ਦਿਓ ਜੇ ਕਿਤੇ ਵਿਆਹ ਤੋਂ ਬਾਅਦ ਤੁਸੀਂ ਸੋਚਣਾ ਦੇਸ਼ ਦੇ ਹਾਲਾਤ ਬਦਲੋਗੇ ਮੇਰੀ ਗੱਲ ਲਿਖ ਕੇ ਲਾ ਲਓ ਬਾਅਦ ਵਿੱਚ ਤੁਸੀਂ ਕਰੇ ਟੀਵੀ ਦਾ ਚੈਨਲ ਨਹੀਂ ਬਦਲ ਸਕਣਾ ਰਿਮੋਟ ਨਾਲ